P B ਇਕਾਨਵੇਂ news ਚੌਵੀ ਦੇ ਦਰਸ਼ਕਾਂ ਦਾ ਸਵਾਗਤ ਹੈ। ਮਲੇਰਕੋਟਲਾ ਤੋਂ ਇੱਕ ਵੱਡੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਪਰਾਲੀ ਸੰਭਾਲ ਕੇ ਰੱਖਣ ਵਾਲੇ ਇੱਕ ਕਿਸਾਨ ਨੂੰ ਲੱਖਾਂ ਰੁਪਏ ਦਾ ਭਾਰੀ ਨੁਕਸਾਨ ਹੋ ਗਿਆ ਹੈ। ਸਰਕਾਰਾਂ ਵੱਲੋਂ ਕਿਸਾਨਾਂ ਨੂੰ ਖੇਤਾਂ ਵਿੱਚ ਅੱਗ ਨਾ ਲਗਾਉਣ ਲਈ ਮਸ਼ੀਨਰੀ ਦਿੱਤੀ ਗਈ ਸੀ, ਪਰ ਹੁਣ ਜਦੋਂ ਇੱਕ ਕਿਸਾਨ ਨੇ ਲੱਖਾਂ ਰੁਪਏ ਲਗਾ ਕੇ ਪਰਾਲੀ ਇਕੱਠੀ ਕੀਤੀ, ਉਸੇ ਪਰਾਲੀ ਦੀ ਵੱਡੀ ਢੇਰੀ ਅਚਾਨਕ ਅੱਗ ਦੀ ਭੇਟ ਚੜ੍ਹ ਗਈ। ਮਲੇਰਕੋਟਲਾ ਦੇ ਪਿੰਡ ਸਰੋਤ ਵਿੱਚ ਮੌਜੂਦ ਇਹ ਤਸਵੀਰਾਂ ਹਰ ਕਿਸੇ ਨੂੰ ਹੈਰਾਨ ਕਰ ਰਹੀਆਂ ਹਨ, ਜਿੱਥੇ ਇੱਕ ਕਿਸਾਨ ਨੇ ਤੀਹ ਤੋਂ ਪੈਂਤੀ ਲੱਖ ਰੁਪਏ ਲਗਾ ਕੇ ਵੱਖ-ਵੱਖ ਪਿੰਡਾਂ ਤੋਂ ਪਰਾਲੀ ਦੀਆਂ ਗੱਠਾਂ ਇਕੱਠੀਆਂ ਕੀਤੀਆਂ ਸਨ। ਕਿਸਾਨ ਨੇ ਇਹ ਸਾਰਾ ਸਟਾਕ ਦਿਨ ਰਾਤ ਮਿਹਨਤ ਕਰਕੇ ਇਕੱਠਾ ਕੀਤਾ ਸੀ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਰਾਲੀ ਨੂੰ ਸਾਂਭ ਕੇ ਰੱਖਿਆ ਜਾ ਸਕੇ। ਪਰ ਅੱਜ ਅਚਾਨਕ ਪਰਾਲੀ ਦੇ ਇਸ ਵੱਡੇ ਡੰਪ ਨੂੰ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਮਿੰਟਾਂ ਵਿੱਚ ਕਈ ਲੱਖਾਂ ਦਾ ਪਰਾਲੀ ਸੜ ਕੇ ਰਾਖ ਹੋ ਗਈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦੀ ਕੋਈ ਸਪਸ਼ਟ ਜਾਣਕਾਰੀ ਨਹੀਂ ਮਿਲੀ, ਨਾ ਹੀ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੋਈ ਅਧਿਕਾਰਤ ਬਿਆਨ ਜਾਰੀ ਕੀਤਾ ਗਿਆ ਹੈ। ਪਰਾਲੀ ਨੂੰ ਸੰਭਾਲਣ ਲਈ ਕਿਸਾਨਾਂ ਨੂੰ ਪ੍ਰੋਤਸਾਹਿਤ ਕਰਨ ਵਾਲੀ ਸਰਕਾਰ ਉੱਤੇ ਹੁਣ ਸਵਾਲ ਖੜ੍ਹੇ ਹੋ ਰਹੇ ਹਨ ਕਿ ਜਦੋਂ ਇੱਕ ਕਿਸਾਨ ਨੇ ਸਰਕਾਰੀ ਨਿਰਦੇਸ਼ਾਂ ਦਾ ਪਾਲਣ ਕੀਤਾ, ਤਾਂ ਉਸ ਦੇ ਨੁਕਸਾਨ ਦੀ ਭਰਪਾਈ ਕੌਣ ਕਰੇਗਾ?
ਕੀ ਨਾਂ ਜੀ?
ਨੇਤਰ ਸਿੰਘ ਹੈ ਜੀ।
ਹਾਂਜੀ ਨੇਤਰ ਜੀ, ਕੀ ਗੱਲ ਹੋਈ ਹੈ?
ਗੱਲ ਤਾਂ ਜੀ ਹੁਣ ਕਲੀਅਰ ਕੋਈ ਹੋ ਨਹੀਂ ਰਹੀ। ਬਾਈਆਂ ਨੇ ਪਹਿਲਾਂ ਦੱਸਿਆ ਵੀ ਕਿਵੇਂ ਲੱਗੀ ਹੈ, ਜਾਣੀ ਅੱਗ ਲੱਗੀ, ਅੱਗ ਸਾਡੇ ਦੇਖਦੇ ਦੇਖਦੇ ਇੰਨੀ ਚੜ੍ਹ ਗਈ। ਆਹ ਅੱਗ ਬੁਝਾਉਣ ਵਾਲੀਆਂ ਵੀ ਲੇਟ ਆਈਆਂ ਨੇ, ਜੇ ਅਸੀਂ ਕਹੀਏ ਇੰਨੀ ਛੇਤੀ ਤਾਂ ਆਈਆਂ ਨਹੀਂ। ਇੱਕ ਦਾ ਪਤਾ ਨਹੀਂ ਕ੍ਰੋਸ ਕਰੂਸ ਟੁੱਟਿਆ ਹੋਇਆ ਸੀ ਕਹਿੰਦੇ, ਉਹ ਵੀ ਟਾਈਮ ਨਾਲ ਨਹੀਂ ਪਹੁੰਚੀ ਅਤੇ ਇੱਕ ਇੱਕ ਅੱਧੀ ਕੁ ਸੀਗੀ, ਕੁਛ ਨਹੀਂ ਹੋਇਆ ਜੀ। ਹੁਣ ਦਾ ਕਿ ਇੱਕ ਕਿਸਾਨ ਜੀ ਵਿਚਾਰਾ, ਜਿਹਨੇ ਪੰਜਾਹ ਲੱਖ ਦੇ ਸੰਦ ਲੈ ਕੇ ਇੰਨਾ ਕੁਛ ਇਕੱਠਾ ਕਰਿਆ, ਅੱਜ ਉਹ ਨਾ ਮਰਿਆ ਜਾਂ ਨਾ ਜਿਉਂਦਿਆਂ ਜੀ। ਬਹੁਤ ਬੁਰਾ ਅਸਰ। ਗੌਰਮੈਂਟ ਜਦੋਂ ਅਸੀਂ ਕਿਸੇ ਕਿੱਲੇ ਨੂੰ ਅੱਗ ਲਾਉਂਦੇ ਹਾਂ, ਛਟੀਆਂ ਨਾਲ ਬੁਝਾਉਣ ਆ ਗਿਆ ਕੋਈ, ਕਸੇ ਨਾਲ ਬੁਝਾਉਣਾ, ਕਿਵੇਂ ਬੁਝਾਉਂਦੇ ਫਿਰਦੇ ਨੇ, ਅੱਜ ਕੋਈ ਵੀ ਨਹੀਂ ਆਇਆ। ਬਹੁਤ ਬੜਾ ਨੁਕਸਾਨ ਹੈ ਜੀ।
ਗੇਟ ਤੋਂ ਜੀ ਸਾਨੂੰ ਜੀ ਗੁਰਪ੍ਰੀਤ ਸਿੰਘ ਫਾਇਰਮੈਨ ਜੀ।
ਹਾਂਜੀ ਬਾਈ, ਕੀ ਨਾਮ ਹੈ ਜੀ?
ਸਾਨੂੰ ਤੁਰੰਤ ਸੂਚਨਾ ਮਿਲੀ ਕਿ ਸਦੌੜ ਕੋਲ ਪਰਾਲੀ ਦੇ ਡੰਪ ਨੂੰ ਅੱਗ ਲੱਗੀ ਹੈ। ਤੁਰੰਤ ਅਸੀਂ ਸੂਚਨਾ ਮਿਲਦੇ ਹੀ ਅਸੀਂ ਫਾਇਰ ਟੈਂਡਰ ਲੈ ਕੇ ਰਵਾਨਾ ਹੋਏ ਜੀ।
ਹੂੰ।
ਜਦੋਂ ਆ ਕੇ ਦੇਖਿਆ ਜੀ, ਅੱਗ ਕਾਫੀ ਲੱਗੀ ਹੋਈ ਸੀਗੀ, ਜਿਸ ਨੂੰ ਫਾਇਰ ਟੈਂਡਰ ਦੀ ਮਦਦ ਨਾਲ ਕਾਬੂ ਤਾਂ ਕੀਤਾ ਗਿਆ, ਪਰ ਹਵਾ ਹੋਣ ਕਾਰਨ ਅੱਗ 'ਤੇ ਕਾਬੂ ਬਿਲਕੁਲ ਵੀ ਨਹੀਂ ਆਇਆ, ਜਿਸ ਕਾਰਨ ਕਾਫੀ ਨੁਕਸਾਨ ਹੋਇਆ।
ਕੈ ਗੱਡੀਆਂ ਨੇ?
ਤਿੰਨ ਸਾਡੀਆਂ ਤਿੰਨ ਗੱਡੀਆਂ ਪਾਣੀ ਦੀਆਂ ਗੱਡੀਆਂ ਲੱਗ ਚੁੱਕੀਆਂ ਨੇ।
ਹੂੰ। ਕੋਈ ਨਹੀਂ ਕੋਈ ਅ, ਫਾਇਦਾ ਹੋਇਆ ਕੋਈ ਮਾੜਾ ਮੋਟਾ?
ਨਹੀਂ, ਇਹਦਾ ਕੋਈ ਹਵਾ ਕਾਰਨ ਜੀ ਕੋਈ ਉਹ ਨਹੀਂ ਹੋਇਆ ਜੀ, ਅੱਗ 'ਤੇ ਕਾਬੂ ਨਹੀਂ ਹੋ ਸਕਿਆ ਜੀ।
ਹੂੰ।
ਇੱਕ ਪਰਾਲੀ ਸੁੱਕੀ ਸੀਗੀ ਤਾਂ ਅੱਗ 'ਤੇ ਕਾਬੂ ਨਹੀਂ ਆਇਆ ਜੀ।
ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਤਾਂ ਦੇਖੋ ਤਕਰੀਬਨ ਸਾਰਾ ਹੀ ਹੋ ਗਿਆ, ਜਿਵੇਂ ਮਾਲਕ ਦੱਸਦੇ ਨੇ ਜੀ, ਸਾਰੇ ਹੀ ਨੁਕਸਾਨ ਹੋ ਗਿਆ ਜੀ।
ਕੀ ਨਾਮ ਭਰਾ ਜੀ?
ਅਮਰਵੀਰ ਹੈ ਜੀ ਨਾਮ।
ਮਤਲਬ ਕੀ ਕਿਵੇਂ ਲੱਗੀ ਜੀ ਅੱਗ?
ਕੋਈ ਕਾਰਨ ਕਲੀਅਰ ਨਹੀਂ ਹੋਇਆ ਹੈਗਾ ਜੀ ਵੀ ਕੀ ਕਾਰਨ ਆ ਅੱਗ ਲੱਗਣ ਦਾ। ਅਜੇ ਤੱਕ ਸਾਨੂੰ ਤਾਂ ਲੋਕਾਂ ਤੋਂ ਫੋਨ ਆਏ ਨੇ ਤੇ ਉਹਨਾਂ ਤੋਂ ਪਤਾ ਲੱਗਿਆ ਵੀ ਅੱਗ ਲੱਗ ਚੁੱਕੀ ਆ।
ਕਿੰਨਾ ਕੁ ਨੁਕਸਾਨ ਤੇ ਕੀ ਤੁਹਾਡੀ?
ਕਿਸਾਨ ਆਹ ਦੇਖੋ ਜੀ, ਤੁਸੀਂ ਵੀਡੀਓ ਜ਼ੂਮ ਕਰਕੇ ਦਿਖਾ ਸਕਦੇ ਹੋ ਮੇਰਾ। ਇਹ ਖੜੇ ਡੰਪ ਦਾ ਮੈਂ ਸੌਦਾ ਕੀਤਾ ਸੀਗਾ ਜੀ, ਬੱਤੀ ਲੱਖ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਆ ਜੀ।
ਹੂੰ। ਹੂੰ। ਹੂੰ।
ਤੁਸੀਂ ਇਹ ਦੇਖ ਸਕਦੇ ਹੋ।
ਹੂੰ।
ਹੁਣ ਬੰਦ ਕਰਾ ਦਿਓ ਜੀ ਬਸ, ਫਿਰ
ਕਿੰਨੇ ਕੁ ਚਿਰ ਦੀ ਮਿਹਨਤ?
ਇਹ ਡੰਪ ਸੀਗਾ ਜੀ ਮੇਰਾ ਇੱਕ ਮਹੀਨੇ ਤੋਂ ਵੱਧ ਟਾਈਮ ਦੇ ਵਿੱਚ ਇਕੱਠਾ ਕੀਤਾ ਹੋਇਆ ਡੰਪ ਆ ਜੀ ਇਹ।
ਬਾਅਦ 'ਚ ਇਹ ਪੈਸੇ ਭਾਲਣਗੇ ਆਪਦੇ, ਕੀ ਫਾਇਦਾ। ਹਾਂ, ਸਵਾਹ ਤਾਂ ਹੋ ਗਈ, ਇਹਦਾ ਕੀ ਆ।
ਹੂੰ।
ਲੱਕੀ ਕਹਿ ਦੇ ਵੀਰੇ ਬੰਦ ਕਰ ਦੋ, ਜਾਓ, ਕਹਿ ਕੀ ਫਾਇਦਾ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜੀ।
ਇਹ ਤਾਂ ਆਪਦੇ ਪੈਸੇ ਘੰਟਿਆਂ ਦੇ ਲੈਣੇ ਨੇ ਇਹਨੇ, ਬਾਅਦ ਚ ਕੀ ਫਾਇਦਾ ਹੁਣ ਆਪਾਂ ਨੂੰ ਨੇ।
ਫਾਇਰ ਬ੍ਰਿਗੇਡ ਪਹਿਲਾਂ ਵੀ ਆਈ?
ਫਾਇਰ ਬ੍ਰਿਗੇਡ ਹਾਂਜੀ ਇੱਕ ਗੱਡੀ ਆਈ ਸੀਗੀ, ਇੱਕ ਗੱਡੀ ਹੁਣ ਆਈ ਆ। ਦੇਖ ਲਓ ਇਹਨਾਂ ਦਾ ਟਾਈਮ ਹੁਣ ਦੇਖ ਲਓ ਜੀ ਕਦੋਂ।
ਕਿੰਨੇ ਸਮੇਂ ਬਾਅਦ?
ਹੁਣ ਤਾਂ ਦੁਬਾਰੇ ਭਰ ਕੇ ਲੈ ਕੇ ਆਏ ਨੇ ਜੀ ਇਹ। ਹੁਣ ਦੇਖੋ ਪਾਣੀ ਨਹੀਂ ਸੀਗਾ ਜੀ ਉਹਨਾਂ ਕੋਲੇ।
ਪਾਣੀ ਨਹੀਂ ਸੀ ਇਹਨਾਂ ਕੋਲੇ ਜੀ, ਇੱਕ ਅੱਧੀ ਕਿਤੇ
ਉਹਦੇ ਇੱਕ ਗੱਡੀ ਦਾ ਕਹਿੰਦੇ ਕ੍ਰੋਸ ਟੁੱਟ ਗਿਆ।
ਅੱਧੀ ਕੁ ਗੱਡੀ ਦੀ ਜਦੋਂ ਆਈ ਅੱਧਾ
ਇੱਕ ਅੱਧੀ ਕੀ ਦੂਜੀ ਦਾ
ਆਮਣੇ ਫੋਨ ਲਾਇਆ ਸੀਗਾ,
ਇੱਕ ਇਹਨਾਂ ਨੂੰ ਨਾਰ
ਕ੍ਰਾਸ ਟੁੱਟ ਗਿਆ, ਚੱਲੀ ਨੀ।
ਨਾਰ ਫਾਈਬਰ 'ਚ ਫੋਨ ਲਾਇਆ ਸੀਗਾ, ਉਹ
ਫਾਈਬਰ ਵਾਲਿਆਂ ਨੂੰ ਫੋਨ ਕਰਿਆ ਸੀ, ਉਹ
ਇੱਕ ਦਾ
ਕਹਿੰਦੇ ਵੀ
ਕਹਿੰਦੇ ਕਹਿੰਦੇ ਗੱਡੀ ਖਰਾਬ ਆ, ਕ੍ਰੋਸ
ਕ੍ਰਾਸ ਕਰੂਸ ਟੁੱਟ ਗਿਆ।
ਗੱਡੀ ਖਰਾਬ ਸੀਗੀ।
ਟੁੱਟ ਗਿਆ ਸਾਡੀ ਤਾਂ ਵੀ ਆ
ਹੂੰ।
ਜੇ ਪਹਿਲੇ ਝੱਟ ਦੋ ਆ ਜਾਂਦੇ।
ਨਹੀਂ ਸਕਦੀ। ਮੇਰਾ ਨਾਮ ਅਮਨਦੀਪ ਹੈ ਜੀ।
ਹੁਣ ਕੀ ਹੋਇਆ ਮਾਮਲਾ?
ਮਾਮਲਾ ਕੁਛ ਨਹੀਂ ਜੀ, ਅੱਗ ਲੱਗਣ ਦਾ ਆਇਆ ਸੀ। ਇੱਥੋਂ ਪਿੰਡੋਂ ਲਵੇ ਮੋਟਰ ਵਾਲਿਆਂ ਨੇ ਫੋਨ ਕਰਿਆ ਸੀਗਾ ਵੀ ਜੀ ਤੁਹਾਡੇ ਡੰਪ ਨੂੰ ਅੱਗ ਲੱਗ ਗਈ। ਜਦ ਨੂੰ ਪਹੁੰਚੇ ਚੱਲੀ ਸੀ ਅੱਗ, ਖਾਸੀ ਸੀਗੀ, ਜਾਣੀ ਦੀ ਥੋੜ੍ਹੇ ਜਿਹੇ ਟਾਈਮ 'ਚ ਹੀ ਸਾਰੇ ਹੀ ਮੱਚ ਗਿਆ, ਖਤਮ ਹੋ ਗਿਆ ਸਭ ਕੁਛ ਜੀ।
ਹੂੰ, ਕੀ ਲੱਗਦਾ ਕਾਰਨ?
ਕਾਰਨ ਹੁਣ ਕੀ ਕਹਿ ਸਕਦੇ ਜੀ, ਐਂ ਕਿਸੇ ਨੂੰ ਕੀ ਕਹਿ ਦਈਏ ਵੀ ਕਿਵੇਂ ਹੋ ਗਿਆ ਜੀ। ਵੈਸੇ ਤਾਂ ਤਾਰਾਂ ਦਾ ਕਹਿ ਰਹੇ ਨੇ ਵੀ ਸਪਾਰਕ ਹੋ ਕੇ ਲੱਗੀ ਹੈਗੀ, ਕੋਈ ਕਨਫਰਮ ਨਹੀਂ ਹੈਗਾ ਜੀ ਕਾਰਨ ਹਲੇ।
ਹੂੰ। ਕਿੰਨਾ
ਮਤਲਬ ਅਸੀਂ ਤਾਂ ਲੱਗੀ ਤੋਂ ਹੀ ਆਏ ਜਦੋਂ ਲੱਗ ਗਈ ਸੀਗੀ, ਫੋਨ ਆਇਆ ਤੋਂ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਸਾਰਾ ਮੱਚ ਗਿਆ, ਬੱਤੀ ਤੇਤੀ ਲੱਖ ਰੁਪਏ ਦਾ ਨੁਕਸਾਨ ਹੈ ਜੀ।
ਹੂੰ। ਜਦੋਂ ਜਦੋਂ ਕਿਸਾਨ ਦੇ ਖੇਤ 'ਚ ਅੱਗ ਲੱਗਦੀ ਆ ਤਾਂ ਸਾਰਾ।
ਨਹੀਂ ਉਦੋਂ ਤਾਂ ਜੀ ਫਿਰ ਸਾਰਾ ਲਾਮ ਲਸ਼ਕਰ ਡੀ ਸੀ ਹੁਣੀ ਲੈ ਕੇ ਪਹੁੰਚ ਜਾਂਦੇ ਨੇ ਜੀ ਵੀ ਪਰਚੇ ਕਰਾਂਗੇ, ਅੰਦਰ ਸਿੱਟਾਂਗੇ ਜੀ।
ਹੂੰ। ਹੂੰ।
ਹੁਣ ਇੱਥੇ ਕੋਈ ਪ੍ਰਸ਼ਾਸਨ ਦਾ ਤੁਹਾਨੂੰ ਦਿਖਦਾ ਹੋਊ, ਪਿੰਡ ਵਾਲੇ ਨੇ ਜਿਨ੍ਹਾਂ ਦੇ ਨਾਲ ਆ ਕੇ ਸਾਥ ਦਿੱਤਾ ਹੈਗਾ ਜੀ ਜਿੰਨਾ ਕੁ ਹੋਇਆ।
ਹੂੰ।
ਪ੍ਰਸ਼ਾਸਨ ਦਾ ਕੋਈ ਨਹੀਂ ਪਹੁੰਚਿਆ ਜੀ ਹਲੇ ਤੱਕ।
ਹੂੰ। ਕੀ ਮੰਗ ਕਰਦੇ ਉਹਨਾਂ ਨੇ?
ਮੰਗ ਜੀ ਮੁਆਵਜ਼ੇ ਦੀ ਆ ਬਸ। ਜਦੋਂ ਹੁਣ ਆਹ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਐਂ ਕਰਾਂਗੇ ਐਂ ਕਰਾਂਗੇ ਵੀ ਕਿਸਾਨਾਂ ਦਾ ਸਾਥ ਦੇਵਾਂਗੇ, ਦੇਣ ਜੀ ਸਾਥ। ਹੋਣਾ ਸਾਡਾ ਪੰਜਾਹ ਲੱਖ ਰੁਪਈਆ ਮੱਚਿਆ ਪਿਆ। ਦਿਨ ਰਾਤ ਫਿਰ ਕੇ ਇਕੱਠਾ ਕੀਤਾ, ਕਿੱਥੋਂ ਕਿੱਥੋਂ ਦੂਰੋਂ ਨੇੜਿਓਂ ਰਾਤਾਂ ਨੂੰ ਫਿਰ ਕੇ ਆ ਇਕੱਠਾ ਕਰਿਆ ਸੀਗਾ, ਜਿਹੜਾ ਦਸ ਮਿੰਟ 'ਚ ਮੱਚ ਕੇ ਸੁਆਹ ਹੋ ਗਿਆ ਜੀ।
ਕੀ ਨਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਸਰਕਾਰ ਨੂੰ ਬਈ ਇਸ ਸਾਡੇ ਪਿੰਡ 'ਚ ਤਕਰੀਬਨ ਆਸ-ਪਾਸ ਘੱਟੋ ਘੱਟ ਅੱਸੀ ਪਰਸੈਂਟ ਅੱਗ ਲੱਗਦੀ ਸੀਗੀ ਪਹਿਲਾਂ। ਇਹਨਾਂ ਨੇ ਸਾਡੇ ਪਿੰਡ ਦੋ ਮਸ਼ੀਨਾਂ ਆਈਆਂ ਪਿੰਡ 'ਚ, ਇੱਕ ਪਿਛਲੇ ਸਾਲ ਆਈ, ਇੱਕ ਐਤਕੀ ਆਈ। ਇਸ ਬੰਦਿਆਂ ਨੇ ਇੰਨੀ ਜ਼ਿਆਦਾ ਹਿੰਮਤ ਕੀਤੀ ਕਿ ਸਾਡੇ ਪਿੰਡ 'ਚ ਅੱਗ ਨਾ ਵਜੋਂ ਹੀ ਲੱਗੀ ਆ। ਇਸ ਬੰਦਿਆਂ ਨੇ ਲੱਗ ਕੇ ਦਿਨ ਰਾਤ ਕਰਕੇ ਸਾਰਾ ਪਰਿਵਾਰ ਇਹਨਾਂ ਦਾ ਲੱਗ ਕੇ ਬਾਰਾਂ ਇੱਕ ਵਜੇ ਰਾਤ ਨੂੰ ਸੌਂਦੇ ਤੇ ਸਵੇਰੇ ਛੇ ਵਜੇ ਨੂੰ ਫੇਰ ਇਹਨਾਂ ਦੀਆਂ ਟਰੈਲੀਆਂ ਤਿਆਰ ਹੁੰਦੀਆਂ ਤੀਆਂ ਲੋਕਾਂ ਦੇ ਖੇਤਾਂ 'ਚ। ਕਿਸੇ ਦੀ ਵੀ ਪਰਾਲੀ ਇਹਨਾਂ ਨੇ ਖੇਤਾਂ 'ਚ ਰੁਲਣ ਨਹੀਂ ਦਿੱਤੀ, ਕਿਸੇ ਦਾ ਲਾਂਭਾ ਨਹੀਂ ਆਇਆ। ਹੁਣ ਕੋਈ ਸਰਕਾਰ ਜਦ ਮਾੜੀ ਜਿਹੀ ਵੀ ਅੱਗ ਲੱਗਦੀ ਕਿਤੇ ਜਦੀ ਹਾਜ਼ਰ ਹੁੰਦੇ ਸੀਗੀ ਸਰਕਾਰ। ਹੁਣ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਆ ਕੇ ਤੁਸੀਂ ਦੇਖੋ ਇਹਨਾਂ ਦਾ ਇੱਕ ਵੀ ਬੰਦਾ ਕੋਈ ਵੀ ਪ੍ਰਸ਼ਾਸਨ ਦਾ ਇੱਥੇ ਪਹੁੰਚਿਆ ਨਹੀਂ ਹਜੇ ਤੱਕ। ਘੰਟਾ ਦੋ ਘੰਟੇ ਅੱਗ ਲੱਗੀ ਨੂੰ ਹੋ ਗਏ ਇੱਥੇ ਤੇ ਇੱਕ ਵੀ ਬੰਦਾ ਨਹੀਂ ਆਇਆ ਪ੍ਰਸ਼ਾਸਨ ਦਾ, ਨਾ ਕੋਈ ਬੁਝਾਉਣ ਆਇਆ ਇਹਨੂੰ, ਨਾ ਵਾਸਤਾ। ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ, ਉਹਨਾਂ ਨਾਲ ਚਲੋ ਕਿ ਜਿੰਨੀ ਕੰਟਰੋਲ ਹੋਈ ਉਹਨਾਂ ਨੇ ਕੀਤੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਸ ਬੰਦਿਆਂ ਦਾ ਘੱਟੋ ਘੱਟ ਪੰਜਾਹ ਸੱਠ ਲੱਖ ਦਾ ਨੁਕਸਾਨ ਹੋ ਗਿਆ, ਵੀ ਇਸ ਬੰਦਿਆਂ ਦੀ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ ਤਾਂ ਇਹਨਾਂ ਦਾ ਨੁਕਸਾਨ ਪੂਰਾ ਹੋ ਸਕੇ।
ਐਸਡੀਐਮ ਤੇ ਕਿਸੇ ਸਮੇਂ ਐਸਡੀਐਮ ਡੀਸੀ ਆਪ ਟਾਹਣੀਆਂ ਲਾ ਕੇ ਅ, ਲੈ ਕੇ ਜਿਹੜੀ ਅੱਗ ਬੁਝਾਉਂਦੇ।
ਲੈ ਕੇ ਅੱਗ ਆ ਕੇ ਬੁਝਾਉਂਦੇ ਸੀਗੇ ਜੀ ਇਲਾਕੇ, ਜੇ ਕਿਤੇ ਵੀ ਕਿਤੇ ਲੱਗ ਗਈ ਅੱਗ ਤਾਂ ਐਸਡੀਐਮ ਆ ਗਿਆ, ਤੇ ਐਸਐਸਪੀ ਆ ਗਿਆ, ਡੀਐਸਪੀ ਆ ਗਿਆ, ਕਿ ਗੱਡੀਆਂ ਫਿਰਦੀਆਂ ਦੀਆਂ ਪਿੰਡਾਂ 'ਚ ਜ਼ਿਆਦਾ ਝੋਨਾ ਵੱਢਦੇ ਸੀਗੇ। ਹੁਣ ਅੱਜ ਨਹੀਂ ਉਹਨਾਂ ਨੂੰ ਦਿਖਦਾ ਧੂੰਆਂ। ਅੱਗੇ ਸੈਟੇਲਾਈਟ ਰਾਹੀਂ ਧੂੰਆਂ ਦਿਸਦਾ ਸੀਗਾ ਅੱਗ ਲੱਗੀ ਤਾਂ, ਅੱਜ ਕਿੱਥੇ ਗਏ ਉਹ? ਉਹਨਾਂ ਦੇ ਸੈਟੇਲਾਈਟ ਅੱਜ ਕਿੱਥੇ ਗਏ? ਇਹੀ ਅਸੀਂ ਬੇਨਤੀ ਕਰਦੇ ਹਾਂ ਫਿਰ ਵੀ ਸਰਕਾਰ ਨੂੰ ਵੀ ਇਹਨਾਂ ਦੀ ਬਾਂਹ ਫੜੋ ਆ ਕੇ। ਗਾਹਾਂ ਨੂੰ ਕੌਣ ਉਹ ਕਰੂਗਾ, ਇਹਨਾਂ ਦਾ ਸਾਥ ਦੇਊਗਾ, ਜੇ ਸਰਕਾਰ ਨਹੀਂ ਦਿੰਦੀ ਹੈਗੀ ਸਾਥ?
ਗਾਹਾਂ ਨੂੰ ਕਿਸੇ ਨੇ ਇੰਨਾ ਹਿੰਮਤ ਨਹੀਂ
ਫਿਰ ਇੰਨੀ ਹਿੰਮਤ ਨਹੀਂ ਕਰਨੀ ਜੀ। ਇਸ ਬੰਦਿਆਂ ਨੇ ਇੱਕ ਪਹਿਲੀ ਵਾਰ ਇੰਨੀ ਹਿੰਮਤ ਕੀਤੀ ਆ ਬਈ ਸਾਡੇ ਪਿੰਡ ਦੀ ਕੀ ਆਸ-ਪਾਸ ਚਾਰ ਪਿੰਡਾਂ ਦੀ ਪਰਾਲੀ ਇਹਨਾਂ ਨੇ ਇਕੱਠੀ ਕਰਕੇ ਡੰਪ ਕੀਤੀ ਆ ਸਾਰੀ। ਹੁਣ ਅੱਜ ਉਹਨਾਂ ਨੇ ਜਿਹੜਾ ਬਚਤ ਸੀਗੀ ਉਹ ਤਾਂ ਇਹਨਾਂ ਦੀ ਵੜ ਗਈ ਵਿੱਚ, ਤੇ ਬਾਕੀ ਜਿਹੜਾ ਪੱਲਿਓਂ ਖਰਚਾ ਕਰ ਲਿਆ ਇਹਨਾਂ ਨੇ, ਵੀਹ ਪੱਚੀ ਲੱਖ ਰੁਪਏ ਦਾ ਖਰਚਾ ਕਰ ਲਿਆ ਇੰਨੀ ਪਰਾਲੀ ਤੇ, ਉਹ ਕਿੱਥੋਂ ਭਰਨਗੇ? ਜਿਹੜੀ ਤੀਹ ਬੱਤੀ ਲੱਖ ਦੀ, ਚਾਲੀ ਦੀ ਇਹਨੇ ਹੋਣਾ ਸੀਗਾ ਪਰਾਲੀ ਨੇ, ਬਾਕੀ ਪਹਿਲਾਂ ਪੱਚੀ ਤੀਹ ਲੱਖ ਖਰਚਾ ਕਰੀ ਫਿਰਦੇ ਨੇ। ਇਸ ਕਰਕੇ ਬੇਨਤੀ ਆ ਸਰਕਾਰ ਨੂੰ ਵੀ ਇਹਨਾਂ ਦੀ ਬਾਂਹ ਫੜੀ ਜਾਵੇ, ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤਾਂ ਇਹਨਾਂ ਨੂੰ ਦੇਖ ਕੇ ਵੀ ਹੋਰ ਜਿਵੇਂ ਇਹਨਾਂ ਨੇ ਹਿੰਮਤ ਕੀਤੀ ਸੀ, ਹੋਰ ਕੋਈ ਮਸ਼ੀਨ ਲਵੇ ਤਾਂ ਬਿਲਕੁਲ ਅੱਗ ਲੱਗਣ ਵੀ ਬੰਦ ਹੋ ਜਾਵੇ। ਇਹੀ ਬੇਨਤੀ ਆ ਸਰਕਾਰ ਨੂੰ।